ਜਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਉੜਮੋ ਟਾਂਡਾ ਦੇ ਲੱਕੜੀ ਦਾ ਟਾਲ ਚਲਾਉਣ ਵਾਲੇ ਬਜ਼ੁਰਗ ਨੂੰ ਇੱਕ ਪ੍ਰਵਾਸੀ ਜੋੜੇ ਵੱਲੋਂ 2000 ਨਕਲੀ ਸੋਨੇ ਦੇ ਸਿੱਕੇ ਦੇ ਕੇ 420000 ਰੁਪਏ ਦੀ ਮਾਰੀ ਠੱਗੀ। ਕੀ ਨਾ ਆਪਣਾ ਜੀ? ਰਣਜੀਤ ਸਿੰਘ। ਰਣਜੀਤ ਸਿੰਘ ਜੀ ਕੀ ਗੱਲਬਾਤ ਹੋਈ ਸੋਨਾ ਨਾਲ? ਜਿਹਨੇ ਕੋਲ ਸੋਨਾ ਖਰੀਦਿਆ ਤੁਸੀਂ? ਉਹ ਵੀ ਤਾਂ ਪੜਾਣਾ ਹੁੰਦੇ ਸੀ। ਜੀ। ਇੱਕ ਟਿਕਾ ਦਾ ਗਾਣਾ ਕਹਿੰਦੇ ਆਹ ਦੇਖ ਲੈ ਕਿਹਨਾਂ ਦਾ ਆਇਆ। ਸਾਰੇ ਨਾ ਲੱਗੀਆਂ। ਫਿਰ ਤਾਂ ਸੋੜਾ ਲੈਣਾ ਕਿ ਤਾ ਨੋ ਤੁਸੀਂ ਚੈੱਕ ਕਰਿਆ ਸੀ ਪੂਰੇ ਸੋੜਾ ਨਹੀਂ ਗਿਆ ਤੋ ਕਿਤੇ ਥਿੱਕੇ ਆ ਪਤਾ ਨਹੀਂ ਕਾਦੇ ਆ ਕਿਲੇ ਕਿਹਦੇ ਮੋਰ ਕੋ ਲਗਾਤਾ ਹਾਸੇ ਜੇ ਆ ਗਏ ਅੱਛਾ ਜੀ ਤੁਸੀਂ ਕਿੰਨੇ ਪੈਸੇ ਦਿੱਤੇ ਹੋ ਮੈਂ ਲੱਕੀਆ ਰੋ ਬਿਟਾਰਣੂ ਮੈਂ ਜੇ ਦਿਖਾਇਆ ਹੀ ਥਾ ਤਾਂ ਕਰੇ ਪੁੱਤਰਾ ਛੱਡਿ ਬੰਦ ਕਰੀਂ ਸਿੱਧਾ ਬੋਲ ਮਾਂ ਨੂੰ ਬੋਲ ਕੋਹਾ ਮਾਂ ਨੂੰ ਕੀ ਡੜਨਾ ਇਹ ਵਾਕਿਆ ਹੋਇਆ ਸਾਰਾ ਬਾਕਿਆ ਉਹਨੇ ਉਹ ਇੱਕ ਦਿਖਾ ਕੇ ਕਿ ਸਗਾ ਉਹ سونے ਦਾ ਮੁਰਗੋ ਦਿੱਤਾ ਉਹਨਾਂ ਨੇ ਕਿ ਸਾਰੇ ਨਾਲ ਜਿਆ ਤੁਸੀਂ ਕਿੰਨ ਚੱਕਰ ਆ ਮੈਂ ਸਨੇਰੇ ਨੂੰ ਕਿਹਾ ਕੀ ਕਿ ਸਨੇਰੇ ਨੇ ਸਨੇਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ ਬਾਕਿਆ ਦਾ ਬਦਨਾਮੀ ਹੁਣ ਤੋਂ ਜੇ ਨਾਲ ਦੇ ਲੈ ਵੀ ਉਹ ਦਿਖਾੜਿਆ ਤਾਂ ਕਹਿੰਦੇ ਇਹ ਸਾਰੇ ਪਿੱਤਲ ਆ ਜਿਹੜਾ ਸੋਨੇ ਦਾ ਉਹ ਹੀ ਲੱਗੇ ਕੋਈ ਕਿੰਨੇ ਪੈਸੇ ਤੇ ਲੂਜ਼ੀ ਉਹਨੂੰ ਚਾ ਲੱਗ ਵੀ ਯਾਰ ਕੀ ਇਹਦੀ ਸੂਝਣਾ ਪਰਸੂਨ ਦਿੱਤੀ ਸੀ ਮੈਂ ਔਰ ਜਦੋਂ ਗਿਆ ਉਹ ਕਹਿੰਦੇ ਸਾਡੇ ਕੋਲ ਨਹੀਂ ਗੱਲ ਕਿਉਂ ਬਸਤੀ ਕਿਉਂ ਨਹੀਂ ਗੱਲ